ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰੇ ਅਸੀਂ ਜੀ ਤਕਰੀਬਨ ਰਿਸ਼ੀਕੇਸ਼ ਤੋਂ ਚੱਲੇ ਸੀ ਸਹੀ 5 ਕੁ ਵਜੇ। ਰਸਤੇ 'ਚ ਅਸੀਂ ਹੌਲੀ ਹੌਲੀ ਹੁੰਦੇ ਹੋਏ ਇਸ ਤੋਂ ਬਾਅਦ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਗਏ ਹਾਂ। ਰਿਸ਼ੀਕੇਸ਼ ਅਸੀਂ ਨੇ ਇੱਕ ਗੱਡੀ ਕਰਵਾਈ ਸੀ, ਜਿਹਨੂੰ ਟੈਕਸੀ ਕਹਿ ਜਾਂਦੇ ਆ ਜਾਂ ਟੈਂਪੂ ਟਰੈਵਲ ਬੱਸ ਵੀ ਆਉਂਦੀ ਆ। ਟੈਕਸੀ ਵਾਲਿਆਂ ਨੇ 800 ਰੁਪਇਆ ਪਰ ਸਵਾਰੀ ਦਾ ਲਿਆ ਸੀ। ਅਸੀਂ 8 ਜਾਣੇ ਸੀ ਟੋਟਲ ਜੀ। ਸਾਨੂੰ ਉਹ ਸਹੀ ਲੱਗੀ ਕਿਉਂਕਿ ਰਸਤੇ ਵਿੱਚ ਆਪਾਂ ਨੇ ਜਿੱਥੇ ਵੀ ਰੁਕਣਾ ਆਪਦੇ ਮੁਤਾਬਕ ਆਪਾਂ ਰੋਕ ਸਕਦੇ ਹਾਂ, ਜਾਂ ਰਸਤੇ ਵਿੱਚ ਗੁਰਦੁਆਰਾ ਸਾਹਿਬ ਆਉਂਦੇ ਆ, ਲੰਗਰ ਲੱਗਿਆ ਹਨਾ, ਫਾਲਤੂ ਖਰਚਾ ਕਰਨ ਦੀ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਹੈਗੀ। ਰਸਤਾ ਵੀ ਬਲਕਿ ਬਿਲਕੁਲ ਸਾਫ਼ ਆ, ਕਿਤੇ ਕਿਤੇ ਹੈ ਥੋੜੇ ਮੋਟੇ ਟੋਟੇ, ਲੋਕ ਲਗਭਗ ਬਣ ਰਿਹਾ, ਸਾਰਾ ਕੰਮ ਚੱਲ ਰਿਹਾ। ਇਸ ਵਕਤ ਅਸੀਂ ਇਹ ਪਹੁੰਚ ਕੇ 3 ਵਜੇ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਵਿਖੇ, ਜੋ ਕਿ ਇਹ ਹੇਮਕੁੰਟ ਸਾਹਿਬ ਦੇ ਅੰਡਰ ਹੀ ਆਉਂਦਾ, ਟਰਸਟ ਬਣਿਆ ਹੋਇਆ। ਇੱਥੇ ਅਸੀਂ ਆ ਕੇ ਸਭ ਤੋਂ ਪਹਿਲਾਂ ਰੂਮ ਲਿਆ, ਕਮਰਾ ਲੈ ਲਿਆ। ਜੋ ਆਪਾਂ ਨੇ ਜੇ ਕਮਰਾ ਫ੍ਰੀ ਚ ਲੈਣਾ ਤਾਂ ਦੀਵਾਨ ਹਾਲ ਬਣੇ ਹੋਏ ਨੇ ਇਹਨਾਂ ਦੇ ਗੁਰਦੁਆਰਾ ਸਾਹਿਬ ਵੱਲੋਂ ਟਰਸਟ ਦੇ, ਤੇ ਆਪਣਾ ਅਲੱਗ ਤੋਂ ਕਮਰਾ ਲੈਣਾ ਤਾਂ 1100 ਰੁਪਇਆ ਕਮਰਾ ਜੀ, ਉਹਦੇ ਵਿੱਚ ਚਾਰ ਜਾਣੇ ਰੁਕ ਸਕਦੇ ਆ। ਅਸੀਂ ਦੋ ਕਮਰੇ ਅਲੱਗ-ਅਲੱਗ ਲਏ ਆ, 1100 ਰੁਪਇਆ ਆਉਂਦਾ ਜੀ। ਬਹੁਤ ਸੋਹਣੇ ਕਮਰੇ ਬਣੇ ਨੇ ਬਾਈ, ਕੋਈ ਦਿੱਕਤ ਨਹੀਂ ਆਉਂਦੀ। ਕਈ ਵਾਰ ਆਪਾਂ ਕਹਿੰਦੇ ਫੈਮਿਲੀ ਨਾਲ, ਬੱਚਿਆਂ ਨਾਲ, ਛੋਟੇ ਛੋਟੇ ਬੱਚੇ ਆਉਂਦੇ ਆ ਬਾਈ, 5-5, 6-6 ਮਹੀਨੇ ਨਾਲ ਸੰਗਤ ਬੱਚੇ ਲੈ ਕੇ ਆਉਂਦੀ ਆ, ਕਿਸੇ ਨੂੰ ਵੀ ਕੋਈ ਪ੍ਰਕਾਰ ਦੀ ਦਿੱਕਤ ਨਹੀਂ।